ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਸਰ, ਤੁਹਾਡਾ ਵੀ ਸਵਾਗਤ ਹੈ। ਅਗਲੇ ਸਵਾਲ ਤੇ ਆਉਂਦੇ ਹਾਂ ਕਿ ਸਰ, ਇਸ ਸਾਰੀ ਮੁਹਿੰਮ ਨੂੰ ਲੈ ਕੇ ਕੀ ਤੁਸੀਂ ਕਿਵੇਂ ਦੇਖਦੇ ਹੋ ਕਿ ਦਿਲਜੀਤ ਦੋਸਾਂਝ ਦਾ ਜਿਹੜਾ ਕਰੀਅਰ ਹੈ, ਉਹ ਕੀ ਚੌਪਟ ਹੋ ਜਾਵੇਗਾ?
ਦੇਖੋ, ਦਲਜੀਤ ਬਾਰੇ ਇੱਕ ਗੱਲ ਅ, ਅਮਿਤਾਭ ਬੱਚਨ ਹੋਰਾਂ ਨੇ ਕਹੀ।
ਜੀ।
ਮੈਂ ਬਹੁਤਾ ਫਿਲਮਾਂ ਦਾ ਸ਼ੌਕੀਨ ਨਹੀਂਗਾ।
ਹੂੰ
ਮੈਨੂੰ ਫਿਲਮਾਂ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਜਿੱਦਾਂ ਪ੍ਰੀ ਪਲਾਨ ਜਿਹਾ ਲੱਗਦਾ ਨਾ, ਉਹ ਮੈਨੂੰ ਫਿਰ ਚੰਗਾ ਨਹੀਂ ਲੱਗਦਾ।
ਹੂੰ ਜੀ।
ਪਰ ਫਿਲਮਾਂ ਬਾਰੇ ਹੋ ਰਹੀਆਂ ਗੱਲਾਂ ਜਿਹੜੀਆਂ ਮੈਨੂੰ ਫਿਲਮ ਨਾਲੋਂ ਵੀ ਵਧੀਆ ਲੱਗਦੀਆਂ ਕਈ ਵਾਰੀ।
ਜੀ ਜੀ
ਅਮਿਤਾਭ ਬੱਚਨ ਹੋਰੀ ਕਹਿੰਦੇ ਨੇ ਕਿ ਜੇ ਕੋਈ ਮੈਨੂੰ ਪੁੱਛੇ ਕਿ ਤੂੰ ਕਿਹਦੇ ਨਾਲ ਫਿਲਮ ਕਰਨੀ ਚਾਹਾਂਗਾ, ਤਾਂ ਮੈਂ ਖੁਸ਼ ਹੋਵਾਂਗਾ ਦਲਜੀਤ ਨਾਲ ਕੰਮ ਕਰਕੇ।
ਹੂੰ ਜੀ ਜੀ
ਸਾਡੀਆਂ ਵੱਡੀਆਂ ਐਕਟਰਸ ਜਿਹੜੀਆਂ ਨੇ, ਉਹ ਦਲਜੀਤ ਨਾਲ ਫਿਲਮ ਕਰਨਾ ਚਾਹੁੰਦੀਆਂ ਨੇ।
ਹੂੰ ਜੀ।
ਪੰਜਾਬ ਦੀ ਧਰਤੀ ਦਾ ਜੰਮਿਆ ਜਾਇਆ ਇੱਕ ਸਪੂਤ ਸਾਡਾ, ਸਾਡਾ ਭਰਾ ਫਿਲਮਾਂ ਦੇ ਵਿੱਚ ਇਸ ਹੱਦ ਤੱਕ ਗਿਆ ਕਿ ਉਹਦੀ ਆਵਾਜ਼, ਉਹਦਾ ਅੰਦਾਜ਼ ਤੇ ਲੋਕ ਉਹਦੇ ਫੈਨ ਨੇ।
ਹੂੰ ਜੀ ਹੂੰ
ਪਰ ਨਾਲ ਦੀ ਨਾਲ ਉਸ ਵਿਅਕਤੀ ਨੇ ਜਿਹੜੀ ਧਰਤੀ ਨੂੰ ਚੁਣਿਆ, ਉਹ ਅਮਰੀਕਾ ਹੈ।
ਜੀ ਹੂੰ
ਉਹ ਅਮਰੀਕਾ 'ਚ ਰਹਿਣਾ ਪਸੰਦ ਕਰਦਾ ਹੈ। ਪੰਜਾਬ ਦੇ ਦਸਾਂਝ ਕਲਾਂ ਪਿੰਡ ਤੋਂ ਉੱਠ ਕੇ ਅਮਰੀਕਾ ਤੱਕ ਦਾ ਸਫ਼ਰ ਤੇ ਅਮਰੀਕਾ ਤੋਂ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜ਼ਬਾਨ ਦੇ ਚਹੇਤੇ ਲੋਕ ਜਿਹੜੇ ਨੇ, ਭਾਵੇਂ ਮੁਸਲਮਾਨ ਨੇ, ਹਿੰਦੂ ਨੇ, ਸਿੱਖ ਨੇ, ਉਹਨਾਂ ਦਾ ਨਾਇਕ ਬਣ ਕੇ ਉੱਭਰਨਾ ਹੈ।
ਜੀ ਹੂੰ
ਸੋ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਉਹਦੀ ਜਿਹੜੀ ਪਹਿਚਾਣ ਹੈ ਨਾ, ਉਹ ਹੁਣ ਭੂਗੋਲਿਕ ਹੱਦਾਂ ਤੋਂ ਬਿਯੋਂਡ ਹੋ ਗਈ ਹੈ।
ਜੀ।
ਉਹਨੂੰ ਨਾ ਤਾਂ ਸ਼ਾਇਦ ਹੁਣ ਇੰਨੇ ਪੈਸੇ ਚਾਹੀਦੇ ਨੇ।
ਹੂੰ
ਜਿੰਨਾ ਵੱਡੇ ਪੱਧਰ ਤੇ ਉਹਦੇ ਇਸ ਫਿਲਮ ਦਾ ਵਿਰੋਧ ਹੋਇਆ, ਉਨੀ ਵੱਡੀ ਪੱਧਰ ਤੇ ਫਿਲਮ ਚੱਲੀ।
ਜੀ।
ਇਹ ਕਰੋੜਾਂ ਰੁਪਈਆ ਪ੍ਰੋਫਿਟ ਦੇ ਕੇ ਜਾਏਗੀ ਔਰ ਵੱਡੀਆਂ ਫਿਲਮਾਂ ਦਾ ਜਿਹੜਾ ਸਲਮਾਨ ਖਾਨ ਦੀਆਂ ਫਿਲਮਾਂ ਦਾ ਰਿਕਾਰਡ ਜਿਹੜਾ ਤੋੜੀ ਹੈ।
ਜੀ ਬਿਲਕੁਲ।
ਸੋ ਇਹ ਲੱਗਦਾ ਹੈ ਕਿ ਦਲਜੀਤ ਦੋਸਾਂਝ ਨੂੰ ਜਿੰਨਾ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਓਨਾ ਉਹ ਬਾਉਂਸ ਕਰਕੇ ਹੋਰ ਆਇਆ ਹੈ।
ਹੂੰ ਬਿਲਕੁਲ।
ਔਰ ਉਹਦਾ ਇਹ ਬਾਉਂਸ ਕਰਨਾ ਜਿਹੜਾ ਹੈ ਨਾ, ਉਹ ਜਿਹੜੇ ਲੋਕ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਪੰਜਾਬੀਅਤ ਦਾ ਇੱਕ ਜਲੌ ਹੈ, ਜਿਹੜਾ ਉਸ ਜਲੌ ਨੂੰ ਪਿਆਰ ਕਰਦੇ ਨੇ, ਜਿਹੜੀ ਵੱਖਰੀ ਆਇਡੈਂਟੀਟੀ ਹੈ।
ਜੀ। ਹੂੰ ਜੀ। ਹੂੰ
ਤੁਸੀਂ ਦੇਖੋ ਨਾ ਕਿ ਜਦੋਂ ਅੰਗਰੇਜ਼ ਸਾਰੇ ਹਿੰਦੁਸਤਾਨ ਤੇ ਕਾਬਜ਼ ਹੋ ਗਿਆ, ਸਭ ਤੋਂ ਅਖੀਰ ਤੇ ਪੰਜਾਬ ਤੇ ਕਾਬਜ਼ ਹੁੰਦਾ ਹੈ।
ਹੂੰ ਜੀ।
ਜਿਹੜੀ ਵੀ ਬਗਾਵਤ ਦੀ ਅਗਵਾਈ ਹੁੰਦੀ ਆ ਪੰਜਾਬੀ ਕਰਦੇ ਨੇ।
ਹੂੰ
ਗਦਰ ਕਿਸੇ ਤੋਂ ਭੁੱਲਿਆ ਨਹੀਂ ਗਦਰੀ ਬਾਬੇ ਕਿਸੇ ਤੋਂ ਭੁੱਲੇ ਨਹੀਂ।
ਜੀ
ਸੋ ਕਹਿਣ ਦਾ ਮਤਲਬ ਇਹ ਆ ਵੀ ਪੰਜਾਬੀਆਂ ਦਾ ਉਹ ਜਿਹੜਾ ਜਲੌ ਹੈ ਕਿ ਉਮਰ ਭਰ ਕਾਲੇ ਪਾਣੀ ਦਾ ਨਰਕ ਸਵੀਕਾਰ ਲਿਆ, ਪਰ ਅੰਗਰੇਜ਼ਾਂ ਦੀ ਧੌਂਸ ਨਹੀਂ ਮੰਨੀ।
ਹੂੰ ਜੀ
ਸੋ ਮੈਨੂੰ ਇਹ ਲੱਗਦਾ ਵੀ ਦਿਲਜੀਤ ਦੋਸਾਂਝ ਦੇ ਸੁਭਾਅ 'ਚ ਐਸੀਆਂ ਗੱਲਾਂ ਨੇ ਜਿਨ੍ਹਾਂ ਗੱਲਾਂ ਕਰਕੇ ਦਲਜੀਤ ਦਲਜੀਤ ਹੋਈ ਪਈ ਆ।
ਹੂੰ ਬਿਲਕੁਲ ਬਿਲਕੁਲ
ਇਹ ਸਾਨੂੰ ਇਹ ਗੱਲ ਸਾਨੂੰ ਵੀ ਹੁਲਾਰਾ ਦਿੰਦੀ ਹੈ, ਸਾਨੂੰ ਇਹ ਖੁਸ਼ੀ ਦਿੰਦੀ ਹੈ।
ਹੂੰ ਜੀ ਬਿਲਕੁਲ ਸਰ। ਸਰ, ਇਸੇ ਤਰ੍ਹਾਂ ਬਾਰਡਰ ਟੂ ਦੀ ਜੇਕਰ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਵੀ ਖਬਰ ਜਿਹੜੀ ਹੈ ਪ੍ਰਕਾਸ਼ਿਤ ਹੋਈ ਹੈ ਕਿ ਦਿਲਜੀਤ ਦੋਸਾਂਝ ਨੂੰ ਉਸ ਵਿੱਚੋਂ ਕੱਢ ਦਿੱਤਾ ਗਿਆ ਹੈ। ਕੀ ਕਹਿਣਾ ਚਾਹੋਗੇ?
ਇਹ ਵੱਡੇ ਬਜਟ ਦੀ ਇੱਕ ਫਿਲਮ ਬਾਰਡਰ ਟੂ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ 'ਚ ਆਉਣੀ ਹੈ ਤੇ ਉਹਦੀ ਜਿਹੜੀ ਹੈ ਉਹ ਸ਼ੂਟਿੰਗ ਦਾ ਪ੍ਰੋਸੈਸ ਚੱਲ ਰਿਹਾ।
ਜੀ। ਹੂੰ ਹੂੰ
ਉਹਦੇ ਵਿੱਚ ਇਸ ਗੱਲ ਦੀ ਅਫਵਾਹ ਜਿਹੜੀ ਹੈ ਉਹ ਚੱਲੀ ਸੀ ਕਿ ਦਿਲਜੀਤ ਨੇ ਕਿਉਂਕਿ ਉਸ ਐਕਟਰਸ ਨੂੰ ਆਪਣੀ ਫਿਲਮ 'ਚ ਕਾਸਟ ਕੀਤਾ, ਉਹਨੂੰ ਨਹੀਂ ਕੱਢਿਆ, ਵੀ ਚਾਹੀਦਾ ਤੇ ਇਹ ਸੀ ਦਿਲਜੀਤ ਉਹਨੂੰ ਕੱਢਦਾ, ਦੁਬਾਰਾ ਕਰਦਾ, ਪੰਦਰਾਂ ਕਰੋੜ ਰੁਪਇਆ ਹੋਰ ਖਰਚਦਾ ਤਾਂ ਨਵੀਂ ਐਕਟਰਸ ਦੇ ਨਾਲ ਕੰਮ ਕਰਦਾ, ਪਰ ਦਿਲਜੀਤ ਨੇ ਨਹੀਂ ਕੀਤਾ।
ਹੂੰ ਜੀ ਹੂੰ ਹੂੰ ਜੀ
ਇਸ ਕਰਕੇ ਦਿਲਜੀਤ ਨੂੰ ਹੁਣ ਭਾਰਤੀ ਫਿਲਮਾਂ ਵਿੱਚ ਜਿਹੜੀ ਹੈ ਸਪੇਸ ਨਹੀਂ ਮਿਲਣੀ ਚਾਹੀਦੀ।
ਹੂੰ ਜੀ
ਲੋਕਾਂ ਦੀ ਆਪਣੀ ਬਣਾਈ ਹੋਈ ਧਾਰਨਾ ਸੀ ਵੀ ਬਾਰਡਰ ਟੂ ਦੀ ਸ਼ੂਟਿੰਗ ਹੋ ਰਹੀ ਹੈ ਜਿਹਦੇ ਵਿੱਚ ਇੱਕ ਸਿੱਖ ਜਿਹੜਾ ਆਰਮੀ ਆਫੀਸਰ, ਜਿਹੜਾ ਏਅਰ ਫੋਰਸ ਦਾ ਆਫੀਸਰ ਹੈ, ਉਹਦਾ ਉਹ ਕਿਰਦਾਰ ਨਿਭਾ ਰਿਹਾ ਹੈ, ਵੀ ਉਹ ਉਹਨੂੰ ਹੁਣ ਰੀਪਲੇਸ ਕਰਤਾ ਜਾਏਗਾ ਕਿਸੇ ਹੋਰ ਕਲਾਕਾਰ ਦੇ ਨਾਲ।
ਹੂੰ ਜੀ ਹੂੰ ਜੀ ਜੀ
ਪਰ ਇੱਕ ਸੈੱਟ ਤੋਂ ਅੱਜ ਹੀ ਦਿਲਜੀਤ ਨੇ ਆਪਣੀਆਂ ਮੁੱਛਾਂ ਨੂੰ ਵੱਟ ਦਿੰਦਿਆਂ ਹੋਇਆਂ ਇੱਕ ਸ਼ੂਟਿੰਗ ਤੋਂ ਹੀ ਇੱਕ ਜਿਹੜੀ ਵੀਡੀਓ ਹੈ ਉਹ ਅਪਲੋਡ ਕੀਤੀ ਹੈ, ਜਿਹਦੇ ਵਿੱਚ ਉਹਨੇ ਆਪਣੇ ਚਾਹਣ ਵਾਲੇ ਲੋਕਾਂ ਨੂੰ ਇਹ ਦੱਸਿਆ ਕਿ ਤੁਸੀਂ ਮੈਨੂੰ ਜਲਦੀ ਹੀ ਬਾਰਡਰ ਟੂ 'ਚ ਦੇਖੋਗੇ।
ਹੂੰ ਜੀ ਹੂੰ ਹੂੰ ਜੀ ਜੀ ਬਿਲਕੁਲ
ਇਹਦਾ ਮਤਲਬ ਇਹ ਹੈ ਕਿ ਜਿਸ ਵਿਅਕਤੀ ਨੇ ਉਸ ਫਿਲਮ ਤੇ ਪੈਸਾ ਲਾਉਣਾ ਹੈ ਨਾ, ਉਹ ਵਿਅਕਤੀ ਨਹੀਂ ਚਾਹੁੰਦਾ ਕਿ ਉਹ ਰਿਸਕ ਲਵੇ। ਉਹ ਚਾਹੁੰਦਾ ਹੈ ਕਿ ਲੋਕ ਦਿਲਜੀਤ ਨੂੰ ਪਸੰਦ ਕਰਦੇ ਨੇ ਤੇ ਦਿਲਜੀਤ ਦੀ ਫਿਲਮ ਜਿਹੜੀ ਹੈ ਉਹ ਲੋਕਾਂ ਨੇ ਦੇਖਣੀ ਹੈ।
ਹੂੰ ਜੀ
ਜਿਵੇਂ ਸਰਦਾਰ ਫਿਲਮ ਬਾਰੇ ਦਿਲਜੀਤ ਨੇ ਤਾਂ ਕਿਤੇ ਨਹੀਂ ਕਿਹਾ ਵੀ ਮੈਂ ਹਿੰਦੁਸਤਾਨ 'ਚ ਰਿਲੀਜ਼ ਕਰੂੰਗਾ, ਉਹਨੇ ਇੰਟਰਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪਲੇਟਫਾਰਮ ਤੋਂ ਉਹਨੂੰ ਰਿਲੀਜ਼ ਕਰ ਦਿੱਤਾ।
ਹੂੰ ਹੂੰ
ਹੁਣ ਲੋਕਾਂ ਨੇ ਦੇਖੀ ਹੈ, ਲੋਕਾਂ ਦਾ ਘਰ ਹੈ। ਸੋ ਇਸ ਤਰ੍ਹਾਂ ਹੀ ਹੋ ਸਕਦਾ ਹੈ ਕਿ ਇਹ ਇੰਟਰਨੈਸ਼ਨਲ ਪੱਧਰ ਤੇ ਵੀ ਦਿਲਜੀਤ ਦੀ ਫਿਲਮ ਬਾਰਡਰ ਟੂ ਦੇਖੀ ਜਾਵੇ ਤੇ ਹਿੰਦੁਸਤਾਨ ਵਿੱਚ ਵੀ ਵੱਧ ਗਿਣਤੀ 'ਚ ਦੇਖੀ ਜਾਵੇ।
ਹੂੰ ਜੀ ਬਿਲਕੁਲ। ਇਸੇ ਤਰ੍ਹਾਂ ਸਰ, ਅਗਲਾ ਸਵਾਲ, ਕੁਝ ਲੋਕ ਪਹਿਲਗਾਮ ਦੀ ਜਿਹੜੀ ਘਟਨਾ ਹੈ ਉਸ ਨੂੰ ਜੰਮੂ ਐਂਡ ਕਸ਼ਮੀਰ ਦੀ ਜਿਹੜੀ ਆਰਥਿਕ ਨਾਕਾਬੰਦੀ ਹੈ ਉਸ ਨਾਲ ਜੋੜ ਕੇ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹਦੀਆਂ ਕਈ ਕੜੀਆਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ।
ਜੀ
ਜਿਹਦੇ ਸੰਦਰਭ ਵਿੱਚ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਪਿਛਲੇ ਸਮੇਂ ਤੋਂ ਜਦੋਂ ਤਿੰਨ ਸੌ ਸੱਤਰ ਧਾਰਾ ਕਸ਼ਮੀਰ 'ਚ ਟੁੱਟਦੀ ਹੈ, ਕਾਫੀ ਲੰਮਾ ਸਮਾਂ ਕਸ਼ਮੀਰ ਖੁੱਲੀ ਜੇਲ੍ਹ ਵਾਂਗੂ ਜਿਹੜਾ ਆ ਉਹ ਰਿਹਾ।
ਹੂੰ ਜੀ ਹੂੰ ਹੂੰ
ਵੱਡੇ ਪੱਧਰ ਤੇ ਲੱਗਦਾ ਤਾਂ ਇਹ ਸੀ ਕਸ਼ਮੀਰੀ ਵਿਦਰੋਹ ਕਰਨਗੇ, ਪਰ ਜਿਵੇਂ ਕਸ਼ਮੀਰੀਆਂ ਨੇ ਆਪਣੀ ਕਿਸਮਤ ਨਾਲ ਸਮਝੌਤਾ ਕਰ ਲਿਆ ਹੁੰਦਾ, ਕਸ਼ਮੀਰੀ ਨਹੀਂ ਬੋਲਿਆ।
ਜੀ ਹੂੰ ਜੀ
ਹੁਣ ਕੁਝ ਅਮਨ ਅਮਾਨ ਵੀ ਹੋਇਆ ਤੇ ਵੱਡੇ ਪੱਧਰ ਤੇ ਇਸ ਘਟਨਾ ਤੋਂ ਪਹਿਲਾਂ ਲੋਕ ਜਿਹੜੇ ਨੇ ਉਹ ਕਸ਼ਮੀਰ ਜਾਣੇ ਸ਼ੁਰੂ ਹੋਏ।
ਹੂੰ
ਵੱਡੇ ਪੱਧਰ ਤੇ ਸੈਲਾਨੀਆਂ ਦਾ ਕਸ਼ਮੀਰ ਜਾਣਾ, ਕਿਉਂਕਿ ਕਹਿੰਦੇ ਨੇ ਕਿ ਦੁਨੀਆ ਦਾ ਜੇ ਕੋਈ ਸਵਰਗ ਹੈ ਤਾਂ ਕਸ਼ਮੀਰ 'ਚ ਹੈ।
ਜੀ ਹੂੰ
ਤੇ ਜਿਹੜੇ ਲੋਕ ਅਫੋਰਡ ਕਰਦੇ ਨੇ ਜਾਂ ਜਿਹੜੇ ਲੋਕ ਘੁੰਮਣ ਫਿਰਨ ਦੇ ਸ਼ੌਕੀਨ ਨੇ, ਉਹ ਲੋਕ ਉਸ ਸਵਰਗ ਨੂੰ ਮਾਣਨਾ ਚਾਹੁੰਦੇ ਨੇ, ਉਹ ਉਸ ਸਵਰਗ ਨੂੰ ਦੇਖਣਾ ਚਾਹੁੰਦੇ ਨੇ।
ਜੀ ਜੀ
ਅਸੀਂ ਤਾਂ ਕਸ਼ਮੀਰੀ ਲੋਕਾਂ ਨੂੰ ਆਪਣੇ ਘਰਾਂ ਦੇ ਬਰੂਹਾਂ ਤੇ ਜਾਂ ਤਾਂ ਲੱਕੜਹਾਰੇ ਦੇ ਰੂਪ 'ਚ ਦੇਖਦੇ ਹਾਂ, ਜਾਂ ਅਸੀਂ ਕੋਈ ਸ਼ਾਲ ਵੇਚਣ ਵਾਲੇ ਦੇ ਰੂਪ 'ਚ ਦੇਖਦੇ ਹਾਂ, ਤੇ ਜਾਂ ਅਸੀਂ ਕਿਸੇ ਮੰਗਤੇ ਦੇ ਰੂਪ 'ਚ ਦੇਖਦੇ ਹਾਂ।
ਜੀ ਹੂੰ ਜੀ
ਪਰੰਤੂ ਕਸ਼ਮੀਰੀ ਲੋਕ ਉਸ ਸਵਰਗ 'ਚ ਰਹਿੰਦੇ ਹੋਏ ਇਸ ਨਰਕ 'ਚੋਂ ਕਿਉਂ ਨਹੀਂ ਮੁਕਤੀ ਪਾ ਸਕੇ?
ਹੂੰ
ਇਸ ਗੱਲ ਨੂੰ ਜਾਣਨ ਵਾਲੇ ਲੋਕ ਵੀ ਕਸ਼ਮੀਰ ਵੱਲ ਨੂੰ ਭੱਜ ਕੇ ਜਾਣਗੇ।
ਜੀ
ਇਸ ਲਈ ਸੁਭਾਵਿਕ ਸੀ ਕਿ ਜਦੋਂ ਵੀ ਥੋੜ੍ਹੀ ਜਿਹੀ ਸ਼ਾਂਤੀ ਹੋਈ, ਸੋ ਉਧਰ ਨੂੰ ਲੋਕ ਭੱਜ ਕੇ ਗਏ।
ਹੂੰ
ਹੁਣ ਜਦੋਂ ਉਧਰ ਨੂੰ ਲੋਕ ਭੱਜ ਕੇ ਗਏ ਤਾਂ ਨੈਚੁਰਲੀ ਕਸ਼ਮੀਰ ਦੇ ਲੋਕਾਂ 'ਚ ਕਿਸੇ ਨੇ ਜਾ ਕੇ ਉੱਥੇ ਟੈਕਸੀ ਕੀਤੀ, ਕਿਸੇ ਨੇ ਘੋੜਾ ਖੱਚਰ ਕੀਤਾ, ਕਿਸੇ ਨੇ ਚਾਹ ਦਾ ਕੱਪ ਕੱਪ ਪੀਤਾ, ਕਿਸੇ ਨੇ ਛੱਲੀ ਖਾਧੀ, ਰੋਟੀ ਤਾਂ ਲਗਭਗ ਹਰੇਕ ਨੇ ਖਾਧੀ, ਕੋਈ ਕਿਸੇ ਨੇ ਸਟੇ ਕੀਤਾ, ਕਿਸੇ ਨੇ ਕੁਲਫੀ ਚੂਪੀ।
ਜੀ ਹੂੰ ਹੂੰ
ਕਿੰਨਾ ਕਾਰੋਬਾਰ ਹੈ ਜਿਹੜਾ ਜੇ ਦੋ ਕਰੋੜ ਸੈਲਾਨੀ ਸਾਲ ਦਾ ਜਾਂਦਾ ਹੈ ਤਾਂ ਕਿੰਨੇ ਕਰੋੜ ਦਾ ਧਨ ਜਿਹੜਾ ਹੈ ਉੱਥੇ ਜਾਂਦਾ ਹੈ।
ਜੀ ਹੂੰ ਜੀ
ਸੋ ਪੈਸਾ ਸਰਕੂਲੇਟ ਹੁੰਦਾ ਹੈ। ਉਹਨਾਂ ਲੋਕਾਂ ਨੇ ਉਸ ਪੈਸੇ ਦੀ ਖੁਸ਼ੀ ਦਾ ਆਨੰਦ ਮਾਣਨਾ ਸੀ।
ਹੂੰ
ਹੁਣ ਉਹਨਾਂ ਦੇ ਆਨੰਦ ਨੂੰ ਜਿਵੇਂ ਨਜ਼ਰ ਲੱਗ ਗਈ ਕਿ ਜਦੋਂ ਇਹ ਘਟਨਾ ਪਹਿਲਗਾਮ ਦੀ ਹੁੰਦੀ ਹੈ, ਉਸ ਘਟਨਾ ਤੋਂ ਬਾਅਦ ਵੱਡੇ ਪੱਧਰ ਤੇ ਇੱਕ ਡਰ ਦਾ, ਖੌਫ ਦਾ ਮਾਹੌਲ ਜਿਹੜਾ ਉਹ ਪਸਰਨ ਲੱਗਾ ਵੀ ਉੱਥੇ ਜਾਣ ਦੀ ਲੋੜ ਨਹੀਂ, ਉੱਥੇ ਤਾਂ ਬੰਦਾ ਸੇਫ ਹੀ ਨਹੀਂ, ਉੱਥੇ ਤੇ ਇਹ ਅੱਤਵਾਦੀਆਂ ਨੂੰ ਪਨਾਹ ਦਿੰਦੇ ਨੇ, ਅੱਤਵਾਦੀ ਤੋਂ ਉੱਥੇ ਆਉਂਦੇ ਨੇ, ਲੋਕਾਂ ਦਾ ਧਰਮ ਪੁੱਛਦੇ ਨੇ ਤੇ ਗੋਲੀ ਮਾਰਦੇ ਨੇ ਔਰ ਜਾ ਕੇ ਕਹਿੰਦੇ ਨੇ ਕਿ ਮੋਦੀ ਨੂੰ ਦੱਸ ਦਿਓ ਕਿ ਅਸੀਂ ਆਹ ਕੰਮ ਕਰਤਾ।
ਜੀ ਹੂੰ ਕਰਤਾ ਜੀ।
ਹੁਣ ਲੋਕਾਂ ਦੀ ਇਸ ਮਾਨਸਿਕਤਾ ਨੂੰ ਇਸ ਜੰਗ ਨੇ ਘਰ ਘਰ ਤੱਕ ਪਹੁੰਚਾਇਆ।
ਹੂੰ
ਪਹਿਲਗਾਮ 'ਚ ਤਾਂ ਛੱਬੀ ਲੋਕ ਮਾਰੇ ਗਏ। ਸਾਨੂੰ ਉਹਨਾਂ ਲੋਕਾਂ ਨਾਲ ਹਮਦਰਦੀ ਹੈ ਜਿਹੜੇ ਲੋਕ ਆਪਣੀ ਜ਼ਿੰਦਗੀ 'ਚ ਫੁਰਸਤ ਦੇ ਪਲਾਂ ਨੂੰ ਇੰਜੋਏ ਕਰਨ ਲਈ ਗਏ ਸੀ, ਜਿਹੜੇ ਉਸ ਸਵਰਗ ਦੇ ਰੂਬਰੂ ਹੋਣ ਗਏ ਸੀ, ਉਹ ਆਪਣੀਆਂ ਲਾਸ਼ਾਂ ਲੈ ਕੇ ਆਏ, ਉਹ ਲਾਸ਼ਾਂ ਦਾ ਲਿਬਾਸ ਪਹਿਨ ਕੇ ਮੁੜੇ।
ਜੀ ਹੂੰ ਹੂੰ ਜੀ
ਇਹ ਬਹੁਤ ਸ਼ਰਮਨਾਕ ਗੱਲ ਹੁੰਦੀ ਹੈ, ਪਰ ਉਹਦੀ ਜ਼ਿੰਮੇਵਾਰੀ ਤਾਂ ਸਟੇਟ ਗਵਰਨਮੈਂਟ ਦੀ ਸੀ ਨਾ, ਕਿਉਂਕਿ ਉਹ ਹੁਣ ਅਰਧ ਸਟੇਟ ਬਣ ਗਿਆ, ਉਹ ਯੂਨੀਅਨ ਟੈਰੀਟਰੀ ਬਣ ਗਿਆ, ਜ਼ਿੰਮੇਵਾਰੀ ਤਾਂ ਉਹਨਾਂ ਦੀ ਸੀ।
ਹੂੰ ਜੀ ਹੂੰ
ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਉਹਨੂੰ ਇੱਕ ਯੁੱਧ ਦੇ ਰੂਪ ਵਿੱਚ ਤਬਦੀਲ ਕੀਤਾ, ਤਾਂ ਉਸ ਯੁੱਧ ਦੇ ਰੂਪ ਦੇ ਸਿੱਟਿਆਂ ਵਜੋਂ ਜਿਹੜਾ ਸੰਦੂਰ ਹੈ ਉਹ ਅਸੀਂ ਦੇਖਿਆ।
ਜੀ। ਹੂੰ
ਉਹਦੇ ਵਿੱਚ ਵੀ ਨਿਰਦੋਸ਼ ਲੋਕ ਉਧਰ ਮਰੇ ਹੋਣਗੇ, ਨਿਰਦੋਸ਼ ਲੋਕ ਸਾਡੇ ਵੀ ਮਰੇ ਨੇ।
ਜੀ।
ਸੋ ਉਹਦਾ ਅਗਲਾ, ਉਸੇ ਦਾ ਅਗਲਾ ਪੜਾਅ ਜਿਹੜਾ ਆ ਉਹ ਸਰਦਾਰ ਥ੍ਰੀ ਹੈ ਕਿ ਮੁਸਲਮਾਨ ਲੋਕਾਂ ਦਾ ਜਿਹੜਾ ਇਕਨੋਮਿਕ ਤਰੀਕੇ ਨਾਲ ਬਾਈਕਾਟ ਕਰਨਾ ਹੈ, ਉਹਨਾਂ ਨੂੰ ਭਾਰਤੀ ਫਿਲਮਾਂ 'ਚ ਕੰਮ ਨਹੀਂ ਹੋਣ ਦੇਣਾ, ਉਹਨਾਂ ਨੂੰ ਇਕਨੋਮਿਕਲੀ ਰਾਈਜ਼ ਨਹੀਂ ਹੋਣ ਦੇਣਾ।
ਹੂੰ ਹੂੰ ਜੀ।
ਜਦ ਕਿ ਮੈਂ ਉਲਟ ਸੋਚਦਾ ਕਿ ਜੇ ਅਸੀਂ ਆਪਣੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ, ਜਿਨ੍ਹਾਂ ਦੀ ਸਾਡੀ ਭਾਸ਼ਾ ਇੱਕ ਹੈ, ਜਿਨ੍ਹਾਂ ਦੀਆਂ ਲੋੜਾਂ ਸਵਾਦ ਇੱਕ ਨੇ, ਜੇ ਅਸੀਂ ਇਹਨਾਂ ਨਾਲ ਵਪਾਰ ਕਰੀਏ, ਆਦਾਨ ਪ੍ਰਦਾਨ ਕਰੀਏ, ਸੱਭਿਆਚਾਰਕ ਸਾਂਝਾਂ ਪਾਈਏ, ਤਾਂ ਬਹੁਤ ਕੁਝ ਜਿਹੜਾ ਆ ਉਹ ਸਾਡੇ ਤੋਂ ਸਿੱਖਣਗੇ, ਬੜਾ ਕੁਝ ਅਸੀਂ ਉਹਨਾਂ ਤੋਂ ਸਿੱਖਾਂਗੇ।
ਹੂੰ ਜੀ, ਹੂੰ ਜੀ, ਜੀ।
ਇਸ ਸਿਖਾਂਦਰੂ ਪੜਾਅ ਵਿੱਚੋਂ ਅਸੀਂ ਵੀ ਇਕਨੋਮਿਕਲੀ ਜਿਹੜਾ ਉਹ ਰਾਈਜ਼ ਕਰਾਂਗੇ ਤੇ ਉਹ ਵੀ ਰਾਈਜ਼ ਕਰਨਗੇ।
ਬਿਲਕੁਲ।
ਪਰ ਹੋ ਇਹ ਤੋਂ ਉਲਟ ਰਿਹਾ।
ਹੂੰ
ਜੋ ਪਹਿਲਗਾਮ ਦਾ ਇੱਕ ਦਰਦਨਾਕ ਪੱਖ ਹੈ ਉਹ ਇਹੋ ਹੈ ਕਿ ਇਹਨੇ ਆਰਥਿਕਤਾ ਨੂੰ ਸੱਟ ਮਾਰੀ ਹੈ, ਤੇ ਉਹਦਾ ਹੀ ਇੱਕ ਜਾਗਦਾ ਜਿਉਂਦਾ ਸਬੂਤ ਜਿਹੜਾ ਆ ਉਹ ਸਰਦਾਰ ਥ੍ਰੀ ਤੇ ਪਾਬੰਦੀ ਦੀ ਮੰਗ ਕਰਨਾ ਹੈ।
ਹੂੰ ਬਿਲਕੁਲ। ਜੀ ਬਿਲਕੁਲ ਸਰ। ਇਸੇ ਦੇ ਸੰਦਰਭ 'ਚ ਜੇਕਰ ਗੱਲ ਕਰੀਏ ਤਾਂ ਭਾਰਤ ਤੇ ਪਾਕਿਸਤਾਨ ਦੇ ਲੋਕਾਂ ਨੂੰ ਸਰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਤਾਂ ਕਿ ਜਿਹੜਾ ਭੂਗੋਲਿਕ ਖਿੱਤਾ ਜਿਹੜਾ ਹੈ ਉਹ ਹੋਰ ਵਿਕਸਿਤ ਹੋ ਸਕੇ?
ਮੈਂ ਤਾਂ ਇਹ ਸਮਝਦਾ ਕਿ ਮਨੁੱਖ ਧਾਰਮਿਕ ਤੌਰ ਤੇ ਵੀ ਇੱਕ ਯੂਨਿਟੀ 'ਚ ਬੱਝਦਾ ਹੈ ਮਨੁੱਖ ਭਾਸ਼ਾਈ ਤੌਰ ਤੇ ਵੀ ਇੱਕ ਯੂਨਿਟੀ 'ਚ ਬੱਝਦਾ ਹੈ।
ਜੀ। ਹੂੰ
ਸੋ ਸਾਡੀ ਉਹਨਾਂ ਨਾਲ ਸਾਂਝ ਜ਼ੁਬਾਨ ਦੀ ਸਾਂਝ ਹੈ।
ਜੀ।
ਉਹ ਸਾਡੇ ਤੋਂ ਵਿਦਾ ਹੋ ਕੇ ਗਏ ਨੇ, ਅਸੀਂ ਅੱਜ ਚਾਹੁੰਦੇ ਹੋਏ ਵੀ ਉੱਥੇ ਨਹੀਂ ਜਾ ਸਕਦੇ ਤੇ ਉਹ ਚਾਹੁੰਦੇ ਹੋਏ ਸਾਡੇ ਵੱਲ ਨਹੀਂ ਆ ਸਕਦੇ।
ਹੂੰ ਜੀ, ਬਿਲਕੁਲ।
ਜੇ ਅਸੀਂ ਉਹਨਾਂ ਲੋਕਾਂ ਦੇ ਨਾਲ ਇਸ ਮੀਡੀਆ ਦੇ ਰਾਹੀਂ, ਅਸੀਂ ਮਨੋਰੰਜਨ ਦੇ ਤਰੀਕਿਆਂ ਦੇ ਰਾਹੀਂ, ਅਸੀਂ ਫਿਲਮਾਂ ਦੇ ਰਾਹੀਂ ਇੱਕ ਚੰਗਾ ਸੁਨੇਹਾ ਦਈਏ, ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਵਧੀਆ ਉਦਾਹਰਨ ਹੋਵੇਗੀ ਕਿ ਦੋ ਦੇਸ਼ ਜਿਹੜੇ ਏਡੇ ਵੱਡੇ ਖੂਨ ਖਰਾਬੇ ਤੋਂ ਬਾਅਦ ਵੱਖ ਹੋ ਗਏ, ਉਹ ਦੇਸ਼ਾਂ ਦੇ ਕੁਝ ਲੋਕ ਜਿਹੜੇ ਨੇ ਉਹ ਅੱਜ ਵੀ ਉਸ ਖੂਨ ਖਰਾਬੇ ਨੂੰ ਲਾਹਨਤ ਭੇਜਦੇ ਨੇ ਤੇ ਅੱਜ ਵੀ ਉਹਨਾਂ ਦੀਆਂ ਬਾਹਾਂ ਇੱਕ ਦੂਸਰੇ ਨੂੰ ਗਲਵੱਕੜੀ ਪਾਉਣ ਨੂੰ ਤਰਸਦੀਆਂ ਨੇ।
ਹੂੰ ਜੀ, ਹੂੰ ਜੀ। ਹੂੰ ਜੀ, ਹੂੰ ਤਰਸਦੀਆਂ ਨੇ ਜੀ।
ਮੈਂ ਉਹਨਾਂ ਲੋਕਾਂ ਚੋਂ ਹਾਂ ਜਿਹੜਾ ਪਾਕਿਸਤਾਨੀ ਭਰਾਵਾਂ ਦੇ ਨਾਲ, ਪਾਕਿਸਤਾਨ ਵਾਲੇ ਸਾਡੇ ਨਾਲ ਜਿਹੜਾ ਰਾਬਤਾ ਆ ਉਹ ਰੱਖਣ, ਤਾਂ ਉਹ ਰਾਬਤਾ ਜਿਹੜਾ ਆ ਉਹ ਮਨੁੱਖੀ ਭਲੇ ਲਈ, ਭਾਈਚਾਰੇ ਦੇ ਹਿੱਤਾਂ ਲਈ ਹੋਵੇ।
ਹੂੰ
ਮੇਰੀ ਇਹ ਜਿਹੜੀ ਆ ਉਹ ਅਪੀਲ ਹੈ।
ਜੀ। ਜੀ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।